ਸਵਾਗਤ ਹੈ ਜੀ ਤੁਹਾਡਾ Rai_dairyfarm ਪੇਜ ਦੇ ਉੱਤੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਛੇਤੀ ਤੋਂ ਛੇਤੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਇਸ ਤਰ੍ਹਾਂ ਦੀ ਵੀਡੀਓ ਕਰਾਉਣ ਲਈ ਤੁਸੀਂ ਮੇਰੇ ਨਾਲ ਕਨੈਕਟ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ 9781262370, 9781262370, ਇਹ ਮੇਰਾ ਕੰਟੈਕਟ ਨੰਬਰ ਹੈ। ਅੱਜ ਦੀ ਵੀਡੀਓ ਮੈਂ ਆਪਣੇ ਘਰ ਤੋਂ ਹੀ ਕਵਰ ਕਰ ਰਿਹਾ, ਜਿਸ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਇੱਕ ਕੱਟਾ ਦਿਖਾਵਾਂਗੇ। ਜੋ ਤੁਸੀਂ ਸਾਹਮਣੇ ਸਕਰੀਨ ਤੇ ਗਾਂ ਦੇਖ ਰਹੇ ਹੋ, ਲਗਭਗ ਇਸ ਨੂੰ ਇੱਕ ਮਹੀਨਾ ਸੂਈ ਨੂੰ ਹੋ ਚੁੱਕਾ ਹੈ। 12 ਲੀਟਰ ਦੁੱਧ ਨੈਟ ਕੰਡੇ ਵਾਲਾ ਤਿਆਰ ਹੈ। ਤੁਸੀਂ ਥਣ ਲੇਵਾ ਚੈੱਕ ਕਰ ਸਕਦੇ ਹੋ, ਬਹੁਤ ਹੀ ਬਹੁਤ ਵਧੀਆ ਕੁਆਲਿਟੀ ਹੈ। ਜੋ ਤੁਸੀਂ ਇਸ ਦੇ ਪਿੱਛੇ ਇਸ ਬੱਚਾ ਦੇਖ ਰਹੇ ਹੋ, ਇਸ ਦਾ ਬਛਰੂ ਹੈ। ਬਾਕੀ ਜਿਸ ਵੀਰ ਨੂੰ ਗਾਂ ਪਸੰਦ ਆਵੇ, ਉਹ ਮੇਰੇ ਨਾਲ ਕਨੈਕਟ ਕਰ ਸਕਦਾ ਹੈ। ਦੂਜੇ ਨੰਬਰ ਤੇ ਜੋ ਤੁਸੀਂ ਕੱਟਾ ਦੇਖ ਰਹੇ ਹੋ, ਇਸ ਦੀ ਮਦਰ ਦਾ ਮਿਲਕ ਰਿਕਾਰਡ 17 ਲੀਟਰ ਹੈ। ਇਸ ਦੀ ਉਮਰ ਲਗਭਗ 1 ਸਾਲ 1 ਮਹੀਨਾ ਹੋ ਚੁੱਕੀ ਹੈ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਗਾਂ ਦਾ ਰੇਟ 45,000 ਤੇ ਕੱਟੇ ਦਾ 40,000 ਰੁਪਈਆ ਹੈ। ਜਿਸ ਵੀਰ ਨੇ ਖਰੀਦਣਾ ਹੋਵੇ, ਉਹ ਮੇਰੇ ਨਾਲ ਕਨੈਕਟ ਕਰ ਸਕਦਾ ਹੈ, 9781262370।